Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਕਢਾਈ ਵਾਲੇ ਸੂਟ ਆ ਗਏ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਫੈਂਸੀ ਵੈਰਾਈਟੀ, ਬਿਲਕੁਲ ਫੈਂਸੀ ਸੂਟ ਕਢਾਈ ਵਾਲਾ ਜੀ, ਫੈਂਸੀ ਦੁਪੱਟੇ ਦੇ ਨਾਲ ਹੈ ਇਹ। ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਹੈ। ਦੁਪੱਟਾ ਪੂਰਾ ਸ਼ਾਨਦਾਰ ਦੁਪੱਟਾ ਲੱਗਿਆ ਹੋਇਆ ਜੀ ਨਾਲ ਇਹਦੇ, ਫੈਂਸੀ ਕੁਆਲਿਟੀ ਦੇ ਉੱਤੇ ਹੈ ਜੀ। ਜਿਹੜਾ ਬਾਜ਼ਾਰ ਦੇ ਵਿੱਚ ਆਮ ਇਹ 1000 1200 ਦਾ ਸੂਟ ਵਿਕ ਰਿਹਾ ਹੈਗਾ, ਆਪਣੇ ਕੋਲ ਸੇਲ ਮੇਲੇ ਤੇ ਲਾਤਾ ਜੀ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਰੰਗ ਡਿਜ਼ਾਈਨ ਦੇਖੀ ਚਲੋ ਇਹਦੇ ਵਿੱਚ ਕਿੰਨੇ ਸ਼ਾਨਦਾਰ ਰੰਗ ਤੇ ਡਿਜ਼ਾਈਨ ਨੇ ਇਹਦੇ ਵਿੱਚ। ਆਹ ਦੇਖੋ ਜੀ ਰੰਗ, ਸ਼ਾਨਦਾਰ ਦੁਪੱਟੇ ਦੇ ਨਾਲ ਹੈ ਜੀ ਇਹ। ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਦੇ ਉੱਤੇ ਤੇ YouTube ਦੇ ਉੱਤੇ ਫੋਲੋ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ ਜੀ ਇਹ। ਮਾਰਕੀਟ ਦੇ ਵਿੱਚ ਆਮ 900 1000 ਰੁਪਏ ਦਾ ਸੂਟ ਘੱਟ ਨਹੀਂ ਵਿਕ ਰਿਹਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ ਇਹਦਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਲਾਤਾ ਜੀ Bhraava Di Hatti ਦੇ ਉੱਤੇ। ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਮੰਗਾ ਸਕਦੇ ਹੋ ਤੁਸੀਂ। ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਦੇਖੋ ਜੀ ਰੰਗ ਇਹਦੇ ਵਿੱਚ ਸਾਰੇ ਸ਼ਾਨਦਾਰ ਕਲਰ, ਕੁੜੀਆਂ ਕਤਰੀ ਵਾਲੀ ਕੁਆਲਿਟੀ ਹੈ ਜੀ ਬਿਲਕੁਲ ਇਹ। ਦੁਪੱਟੇ ਦੁਪੱਟੇ ਪੂਰੇ ਸੋਹਣੇ ਬਣੇ ਹੋਏ ਸਭ ਦੇ ਨਾਲ। ਮਾਰਕੀਟ ਦੇ ਵਿੱਚ ਵਿਕੇ 900 ਦਾ, ਵਿਕੇ 1000 ਦਾ, Bhraava Di Hatti ਦੇ ਉੱਤੇ ਸਿਰਫ 650 ਦਾ ਕਰਤਾ ਜੀ ਇਹ। ਸੇਲ ਮੇਲੇ ਦੇ ਉੱਤੇ 650 ਰੁਪਏ ਦੇ ਵਿੱਚ ਸੂਟ ਜੀ Bhraava Di Hatti ਦੇ ਉੱਤੇ ਜੀ। ਫੈਂਸੀ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਬਣਿਆ ਹੋਇਆ ਨਾਲ, ਫੈਂਸੀ ਕਢਾਈ, ਬਿਲਕੁਲ ਨਵੀਂ ਕੁਆਲਿਟੀ, ਨਵੀਂ ਚੀਜ਼ ਹੈ ਸਾਰੀ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। 650 ਰੁਪਏ ਦੇ ਵਿੱਚ ਫੈਂਸੀ ਸੂਟ ਦੁਪੱਟੇ ਦੇ ਨਾਲ। ਆਹ ਦੇਖੋ ਜੀ ਹੋਰ ਡਿਜ਼ਾਈਨ ਵੀ ਆ ਗਏ ਇਹਦੇ ਵਿੱਚ। ਸ਼ਾਨਦਾਰ ਦੇਖੋ ਜੀ ਕੁਆਲਿਟੀ ਬਿਲਕੁਲ। ਦੁਪੱਟਾ ਦੁਪੱਟਾ ਪੂਰਾ ਵਧੀਆ ਸ਼ਾਨਦਾਰ ਬਣਿਆ ਹੋਇਆ ਹੈਗਾ। ਡਿਜ਼ਾਈਨ ਦੇਖੋ ਜੀ, ਐਕਸਟਰਾ ਡਿਜ਼ਾਈਨ ਬਣ ਗਈ, ਐਕਸਟਰਾ ਦੁਪੱਟਾ ਬਣ ਗਿਆ, ਐਕਸਟਰਾ ਕਢਾਈ ਬਣ ਗਈ ਇਹਦੇ ਉੱਤੇ। ਰੇਟ ਇਹਦਾ ਵੀ 650 ਕਰਤਾ ਜੀ Bhraava Di Hatti ਦੇ ਉੱਤੇ 650 ਰੁਪਏ ਵਿੱਚ ਫੈਂਸੀ ਸੂਟ ਵਿਦ ਦੁਪੱਟੇ ਦੇ ਨਾਲ। ਭਾਰੀ ਸੇਲ ਮੇਲਾ ਚੱਲ ਰਿਹਾ ਜੀ।
ਆਹ ਦੇਖੋ ਜੀ ਡਿਜ਼ਾਈਨ ਇਹਦੇ ਵਿੱਚ 650 ਵਾਲੇ ਦੇ ਵਿੱਚ ਟੌਪ ਦੇ ਡਿਜ਼ਾਈਨ ਆਏ ਹੋਏ ਸਾਰੇ ਇਹਦੇ ਵਿੱਚ, ਟੌਪ ਦੇ ਡਿਜ਼ਾਈਨ ਪੂਰਾ ਵਧੀਆ। ਦੁਪੱਟਾ ਦੇਖੋ, ਸ਼ਾਨਦਾਰ ਦੁਪੱਟਾ ਨਾਲ। ਚਾਹੇ 900 ਦਾ ਵਿਕੇ, ਚਾਹੇ 1000 ਦਾ ਵਿਕੇ, ਸਾਡਾ ਰੇਟ ਸਿਰਫ 650 ਰੁਪਏ ਹੈ ਜੀ। ਫੈਂਸੀ ਕੁਆਲਿਟੀ, ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਕਢਾਈ ਵਾਲੀ ਕੁਆਲਿਟੀ ਪਹੁੰਚ ਚੁੱਕੀ ਹੈ ਜੀ। ਫੈਂਸੀ ਕੁਆਲਿਟੀ ਦੇ ਉੱਤੇ ਮਾਲ ਪਹੁੰਚ ਚੁੱਕਿਆ ਜੀ ਵਿਆਹ ਸ਼ਾਦੀਆਂ ਵਾਲੀ ਕੁਆਲਿਟੀ ਦੇ ਵਿੱਚ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ, ਨਵੇਂ ਨਵੇਂ ਡਿਜ਼ਾਈਨ ਆ ਚੁੱਕੇ ਜੀ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਕੁਆਲਿਟੀ ਪਹੁੰਚ ਚੁੱਕੀ ਹੈ ਜੀ ਇਹ। ਦੁਪੱਟਾ ਨਾਲ, ਫੈਂਸੀ ਦੁਪੱਟੇ ਦੇ ਨਾਲ ਸਿਰਫ 650 ਦਾ ਕਰਤਾ ਜੀ ਇਹ। ਹੋਰ ਇਹ ਤੋਂ ਉੱਚ ਕੁਆਲਿਟੀ ਦੇ ਵਿੱਚ ਜੀ ਹੋਰ ਵੀ ਬਹੁਤ ਵਧੀਆ ਕੁਆਲਿਟੀਆਂ ਆ ਗਈਆਂ ਜੀ। ਕਢਾਈ ਵਾਲੀ ਕੁਆਲਿਟੀ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਆਹ ਦੇਖੋ ਜੀ, ਫੈਂਸੀ ਕੁਆਲਿਟੀ ਦੇ ਉੱਤੇ ਹੈ ਜੀ ਸਾਰਾ ਇਹ। ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਸਪੈਸ਼ਲ ਫੈਂਸੀ ਕੁਆਲਿਟੀ ਦੇ ਵਾਸਤੇ ਵਧੀਆ ਸੂਟ, ਵਿਆਹ ਸ਼ਾਦੀ ਜਾਣ ਆਉਣ ਵਾਸਤੇ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈਗਾ। ਸ਼ਾਨਦਾਰ ਦੁਪੱਟੇ ਦੇ ਨਾਲ ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਸੂਟ 1200-1300 ਰੁਪਏ ਦਾ ਵਿਕ ਰਿਹਾ ਹੈਗਾ, Bhraava Di Hatti ਦੇ ਉੱਤੇ ਸੇਲ ਮੇਲਾ ਲਾਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਡਿਜ਼ਾਈਨ ਦੇਖੀ ਚੱਲੋ, ਕਿੰਨੇ ਸ਼ਾਨਦਾਰ ਡਿਜ਼ਾਈਨ ਹੈ ਜੀ। ਆਨਲਾਈਨ ਮੰਗਾਉਣਾ ਹੋਵੇ ਸਕਰੀਨਸ਼ਾਟ ਲੈ ਕੇ ਭੇਜੋ ਜੀ। ਸਾਵਾਂ ਡਿਜ਼ਾਈਨ ਛੇਤੀ ਮੰਗਾਓ, ਸਾਵਾਂ ਡਿਜ਼ਾਈਨ ਮਿਲੂਗਾ। ਰੰਗ ਤੇ ਡਿਜ਼ਾਈਨ ਦੇਖੋ ਜੀ ਇਹਦੇ, ਸ਼ਾਨਦਾਰ ਡਿਜ਼ਾਈਨ, ਸ਼ਾਨਦਾਰ ਕਲਰ। ਸਿਰਫ 750 ਰੁਪਏ ਦਾ ਕਰਤਾ ਜੀ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਇਹ। 750 ਰੁਪਏ ਵਿੱਚ ਨਵੇਂ ਕੱਪੜੇ ਜੀ, ਨਵੀਂ ਕੁਆਲਿਟੀ ਹੈ ਸਾਰੀ ਜੀ ਇਹ। ਸ਼ਾਨਦਾਰ ਕੁਆਲਿਟੀ ਦੇ ਵਿੱਚ 750 ਦਾ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨ ਇਹਦੇ ਵਿੱਚ ਬਹੁਤ ਆਏ ਨੇ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ 4 ਕਲਰਾਂ ਦੇ ਵਿੱਚ ਮਾਲ ਹੈ ਜੀ ਇਹ। 4 ਕਲਰਾਂ ਦੇ ਵਿੱਚ ਮਾਲ ਹੈ ਜੀ ਇਹ। ਫੈਂਸੀ ਕੁਆਲਿਟੀ, ਨਵੀਂ ਕੁਆਲਿਟੀ ਜੀ। ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਦੇ ਉੱਤੇ ਤੇ ਫੇਸਬੁੱਕ ਤੇ ਵੱਧ ਤੋਂ ਵੱਧ ਫੋਲੋ ਕਰੋ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋ ਜੀ। ਡਿਲੀਵਰੀ ਫ੍ਰੀ ਕਰਾਂਗੇ। ਕਿਸੇ ਵੀ ਭੈਣ ਭਰਾ ਨੇ ਕੋਈ ਵੀ ਸੂਟ ਮੰਗਾਉਣਾ ਹੋਵੇ ਤਾਂ ਡਿਲੀਵਰੀ ਫ੍ਰੀ ਮਿਲੂਗੀ ਜੀ। Bhraava Di Hatti ਦੇ ਉੱਤੇ ਜਦੋਂ ਮਰਜ਼ੀ ਕੋਈ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਮੰਗਾ ਸਕਦੇ ਹੋਗੇ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ 4-4 ਕਲਰਾਂ ਦੇ ਵਿੱਚ ਮਾਲ ਹੈ ਜੀ। 4-4 ਕਲਰਾਂ ਦੇ ਵਿੱਚ ਮਾਲ ਹੈਗਾ। ਸ਼ਾਨਦਾਰ ਦੁਪੱਟਾ ਨਾਲ ਹੈ ਜੀ ਕਢਾਈ ਵਾਲਾ। ਸ਼ਾਨਦਾਰ ਕਢਾਈ ਵਾਲਾ ਦੁਪੱਟੇ ਦੇ ਨਾਲ ਸਿਰਫ 750 ਦਾ ਕਰਤਾ ਜੀ ਇਹ। 750 ਦੇ ਵਿੱਚ ਸੂਟ, ਫੈਂਸੀ ਕੁਆਲਿਟੀ, ਫੈਂਸੀ ਕੱਪੜਾ ਸਾਰਾ। ਹੋਰ ਡਿਜ਼ਾਈਨ ਇਹਦੇ ਵਿੱਚ ਜੀ, ਡਿਜ਼ਾਈਨ ਬਹੁਤ ਆਏ ਇਹਦੇ ਵਿੱਚ।
ਡਿਜ਼ਾਈਨ ਤਾਂ ਇੱਕ ਤੋਂ ਇੱਕ ਵਧੀਆ ਆਇਆ ਹੋਇਆ ਇਹਦੇ ਵਿੱਚ। ਆਹ ਦੇਖੋ, ਡਿਜ਼ਾਈਨਿੰਗ ਦੇਖੋ ਜੀ, ਕਿੰਨਾ ਸ਼ਾਨਦਾਰ ਡਿਜ਼ਾਈਨ ਹੈਗਾ। ਜਿਵੇਂ ਮੀਡੀਅਮ ਏਜ ਵਾਸਤੇ ਕਹਿੰਦੇ ਨੇ, ਉਹੋ ਜਿਹੇ ਕਲਰ ਵੀ ਆ ਗਏ ਇਹਦੇ ਵਿੱਚ ਸਾਰੇ ਜੀ। ਦੁਪੱਟਾ ਦੁਪੱਟੇ ਪੂਰੇ ਵਧੀਆ ਨਾਲ, ਸ਼ਾਨਦਾਰ ਦੁਪੱਟੇ ਦੇ ਨਾਲ ਸਿਰਫ 750 ਦਾ ਸੂਟ ਕਰਤਾ ਜੀ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਇਹ ਵੀ 750 ਦੇ ਵਿੱਚ ਹੈ ਜੀ, 750 ਦੇ ਵਿੱਚ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ ਜੀ, ਇੱਕ ਤੋਂ ਇੱਕ ਵਧੀਆ ਡਿਜ਼ਾਈਨਿੰਗ, ਇੱਕ ਤੋਂ ਇੱਕ ਵਧੀਆ ਕਲਰ, ਸ਼ਾਨਦਾਰ ਕਲਰ ਤੇ ਸ਼ਾਨਦਾਰ ਡਿਜ਼ਾਈਨਿੰਗ। Bhraava Di Hatti ਤੇ ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਪਿਆ ਜੀ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਮੁੱਖ ਰੱਖਦੇ ਹੋਏ 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਸਪੈਸ਼ਲ ਚਾਲੂ ਹੋ ਗਈ ਜੀ। 10,000 ਦੇ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ। Bhraava Di Hatti ਦੇ ਉੱਤੇ ਵਿਆਹ ਸ਼ਾਦੀਆਂ ਵਾਸਤੇ ਜੇ ਕਿਸੇ ਨੇ ਵੀ 10,000 ਦਾ ਕੱਪੜਾ ਖਰੀਦ ਕਰਨਾ ਹੈਗਾ ਤਾਂ ਸਪੈਸ਼ਲ ਟਰਾਲੀ ਬੈਗ ਫ੍ਰੀ ਦਿੱਤਾ ਜਾਊਗਾ ਜੀ। ਰੰਗ ਡਿਜ਼ਾਈਨ ਦੇਖੀ ਚੱਲੋ ਜੀ, ਸ਼ਾਨਦਾਰ ਰੰਗਾਂ ਤੇ ਡਿਜ਼ਾਈਨਾਂ ਦੇ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ, ਵਿਆਹ ਸ਼ਾਦੀਆਂ ਦੇ ਵਿੱਚ ਸਪੈਸ਼ਲ ਆਫਰ ਲੱਗ ਗਈ ਜੀ। ਇਹ 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾਊਗਾ। Bhraava Di Hatti, bus stand road, Maur Mandi.